ਹਾਲੇ ਤਾਂ ਤੀਰ ਕਮਾਨ ਚ ਹੈ, ਕੁਝ ਵੀ ਹੋ ਸਕਦਾ ਹੈ। ਹਾਲੇ ਤਾਂ ਯਾਰ ਮੈਦਾਨ ਚ ਆ ਬਈ, ਕੁਝ ਵੀ ਹੋ ਸਕਦਾ ਹੈ। ਪਰਮਜੀਤ ਬਾਗੀ ਮੇਰੇ ਵੀਰੋ, ਪਰਮਜੀਤ ਪੁਰੀਆ ਤੁਹਾਡੇ ਸਾਹਮਣੇ ਕਬੱਡੀ ਪਾਉਣ ਦੇ ਲਈ ਅੱਗੇ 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 ਅੱਗੇ, ਠਾ ਠਾ ਠਾ, ਪੈ ਗਏ ਪੜਾਕੇ, ਹੋ ਗਿਆ ਖੜਕਾ। ਉਹ ਬੱਲੇ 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 ਬੱਲੇ, ਅਮਨ ਭੂੰਦੜ ਵਾਲਿਆ, ਅੱਜ ਤਾਂ ਗਹਿਲਾਂ ਦਾ ਮੇਲਾ ਹੀ ਲੁੱਟ ਲਿਆ ਓਏ, ਮੇਲਾ ਹੀ ਲੁੱਟ ਲਿਆ। ਲੈ ਵੀ ਖੇਡ ਕਹਾਣੀ ਉਹ ਸਵਰਨਿਆ, ਖੇਡ ਕਹਾਣੀ।
ਲਵੀਸ ਮਨਾਣੇ ਵਾਲੇ ਸੁਪਿੰਦਰ, ਓਏ ਕੁਝ ਕਰਨਾ ਪੈਣਾ ਜੇ ਮੈਚ ਜਿੱਤਣਾ, ਤੈਨੂੰ ਕੁਝ ਕਰਨਾ ਪੈਣਾ ਮਨੇ।
ਭਾਬੀ ਗੁੰਦਣਾ ਪੈਣਾ, ਭਾਬੀ ਨੇ ਨਹੀਂ ਗੁੰਦਣਾ। ਅੱਜ ਗਹਿਲਾਂ ਦਾ ਗਰਾਊਂਡ ਆ, ਛੇੜ ਕਹਾਣੀ ਸਵਰਨਿਆ।
ਲਓ ਦਲਵੀਰ ਮਨਾਣੇ ਵਾਲਾ ਮੇਰੇ ਵੀਰੋ ਫੇਰ ਆ ਗਿਆ। ਦਲਵੀਰ ਦੀ ਰੇਡ ਪੈ ਗਈ ਹੈ ਤੇ ਸਾਹਮਣੇ ਨੌਜਵਾਨ ਪਾਲਾ ਵੀ ਖੜਾ ਹੈ। ਔਰ ਦੇਖੋ ਦੇਖੋ ਮੇਰੇ ਵੀਰੋ, ਇਹ ਆ ਆਮਨਾ ਲੋਹਾਰੇ ਦੀ ਧਰਤੀ ਦਾ ਸਮੇਂ ਜੂਦਾ ਹੋਇਆ ਆਮਨਾ ਲੋਹਾਰੇ ਵਾਲਾ, ਇਹ ਵੀ ਅੱਜ ਕਮਾਲ ਕਰ ਗਿਆ, ਬੱਲੇ ਬੱਲੇ ਕਰਵਾ ਗਿਆ।
ਲੈ ਵੀ ਮੁੰਡੇ ਕਮਾਲ ਕਰੀ ਜਾਂਦੇ ਐ, ਲਲਕਰੇ ਨਾਲ ਦਰਸ਼ਕ ਤਾੜੀਆਂ ਦਾ ਆਸ਼ੀਰਵਾਦ ਦਿੰਦੇ ਐ। ਇਹ ਬਿਨਾਂ ਕਹੇ ਤੋਂ ਤਾੜੀ ਵੱਜਦੀ ਆ ਨਾ, ਬਾਬੇ ਨਾਨਕ ਦਾ ਆਸ਼ੀਰਵਾਦ ਹੁੰਦਾ। ਉਹ ਗੱਭਰੂਆ ਲੋਹਾਰੇ ਵਾਲੇ ਅਮਨੇ ਨੇ ਕਮਾਲ ਕਰਤੀ ਐ ਕਾਕਿਆ।
ਤੇ ਪੁਆਇੰਟ ਇਸ ਸਮੇਂ ਤਾਰੀ ਮੰਡੀ ਕਲਾਂ ਵਾਲਾ।
ਬਾਗੀ ਪਰਮਜੀਤ ਪੁਰੀਆ, ਜਿਵੇਂ ਕਹਿੰਦੇ ਸਟਾਪਰ ਕਈ ਵਾਰ ਘਰੇ ਅਰਦਾਸ ਕਰਕੇ ਤੁਰਦੇ ਆ ਜਿਹੜੇ ਨਵੇਂ ਸਟਾਪਰ ਐ, ਕਿ ਅੱਜ ਬਾਬੇ ਨਾਨਕਾ ਨੂੰ ਉਧਰ ਨੂੰ ਜੱਫਾ ਲਵਾ ਦੀ, ਸਾਡੀ ਚੜ੍ਹਤ ਹੋ ਜੂ। ਲੈ ਵੀ ਦੇਖੋ, ਆ ਵੀ ਮੁੰਡਾ ਕਹਿਰ ਹੈ, ਲਾਓ ਜੱਫਾ ਤੇ ਚੜ੍ਹਤ ਤਾਂ ਹੋਣੀ ਓ ਹੋਣੀ ਹੈ। ਇੱਕ ਪਾਸੇ ਭੂੰਦੜ ਵਾਲਾ ਆਮਣਾ ਹੈ, ਇਹ ਆਮਣ ਭੂੰਦੜ ਵਾਲਾ ਆ ਵੇਖ ਆਮਣਿਆ ਓਏ, ਬਿਨਾਂ ਕਹੇ ਤੋਂ ਤਾੜੀਆਂ ਤੇ ਲਲਕਰੇ ਵੱਜਦੇ ਆ। ਕਿਤੇ ਹੱਥ ਛੱਡ ਕੇ ਨਾ ਦੇਖਣ ਲੱਗ ਜੀ, ਮੁੰਡਾ ਬਾਜੂ ਹੁਣ ਖੜਾ ਹੋ ਕੇ ਦੇਖ। ਦਰਸ਼ਕੋ ਤਾੜੀ ਮਾਰੋ ਜੇ ਮੁੰਡੇ ਦਾ ਜੱਫਾ ਵਧੀਆ ਲੱਗਿਆ, ਤੈਨੂੰ ਵੀ ਪਤਾ ਲੱਗੇ ਕਿ ਮੈਨੂੰ ਪਿਆਰ ਮਿਲਿਆ। ਬਈ ਵਾਹ, ਆਹ ਮੁੰਡਾ ਅੱਤ ਕੌਡੀਆਂ ਪਾਉਂਦਾ, ਤਾਰੀ ਕਬੱਡੀ ਪਾ ਕੇ ਗਿਆ। ਅਗਲੀਆਂ ਟੀਮਾਂ ਅਸੂਲਪੁਰ ਤੇ ਫਤਿਹਗੜ੍ਹ ਖੰਨਾ, ਇਹ ਟੀਮਾਂ ਦੇ ਖਿਡਾਰੀ ਜਿਹੜੇ ਗਰਾਊਂਡ ਦੇ ਵਿੱਚ ਆ ਜਾਓ। ਬੁੱਗਾ ਮਨਾਣੇ ਵਾਲਾ ਕਬੱਡੀ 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 ਕਬੱਡੀ, ਆ ਜੱਫਾ ਸਵਰ ਰਿਹਾ, ਆਹ ਪੈ ਗਈ ਤਾੜੀ, ਹੋ ਗਿਆ ਖੜਕਾ, ਜੱਫਾ ਇੱਧਰ ਲੱਗਿਆ। ਹੁਣ ਵਕਤ ਰੇਡਰ ਤੇ ਪਊਗਾ, ਪਰਲੇ ਪਾਸੇ ਪੰਮੇ ਹੋਰੀ ਸਲਾਹਾਂ ਕਰਨ ਲੱਗੇ ਕਿ ਕਿਵੇਂ ਫੜਨਾ।